ਚੱਲ ਠੀਕ ਆ, ਤੇ ਹੁਣ ਬਹੁਤਾ ਭੱਜ ਭੱਜ ਉਧਰ ਨਾ ਜਾਇਆ ਕਰ, ਇੱਧਰ ਪੌੜੀਆਂ ਚੜ੍ਹ, ਇੱਧਰ ਨੂੰ ਉੱਤਰ, ਇੱਧਰ ਨੂੰ ਉੱਤਰ। ਡਾਕਟਰ ਨੇ ਚੰਗੀ ਭਲੀ ਤੈਨੂੰ ਰੈਸਟ ਦੱਸੀ ਆ।
ਤੇ ਮੈਂ ਚੱਲ ਇੱਧਰ ਨੂੰ ਨਾ ਸ਼ਹਿਰ ਵੀ ਜਾਂਦਾ ਆ, ਕੋਈ ਕੰਮ ਕਰ ਜਾਣਾ ਇੱਕ ਦੋ ਹੈਗੇ ਸੀ।
ਆਹੋ, ਇਹ ਤੇ
ਬਸ ਏਦਾਂ ਨਾ ਘਰੋਂ ਨਿਕਲੇ ਨਹੀਂ ਜਾਂਦਾ, ਘਰ ਹੋਵਾਂ ਤੇ ਘਰ ਦੇ ਕੰਮ, ਤੇ ਬਾਕੀ ਤੈਨੂੰ ਪਤਾ ਹੀ ਹੈ ਹੁਣ।
ਇਹ ਤੇ ਗੱਲ ਹੈ।
ਪੂਰਾ ਜੋਰਾਂ ਸ਼ੋਰਾਂ ਤੇ ਆ।
ਆ ਜਾਇਓ ਪੱਕਾ, ਇਹ ਨਾ ਹੋਏ ਮੈਨੂੰ ਫੇਰ ਤੁਹਾਡੇ ਵੀਰ ਨੂੰ ਘੱਲਣਾ ਪਏ।
ਨਹੀਂ ਨਹੀਂ, ਆ ਜਾਵਾਂਗੇ, ਵੀਰ ਨੂੰ ਕਿਹੜੀ ਗੱਲੋਂ ਘੱਲਣਾ ਵਾ।
ਤੇ ਕੋਈ ਗੱਲ ਨਹੀਂ, ਇੱਥੇ ਰੋਟੀ ਰੂਟੀ ਖਾ ਲਿਓ, ਮੈਂ ਸਬਜ਼ੀ ਬਣਾਈ, ਆਟਾ ਗੁੰਨਿਆ ਵਾ।
ਕਈ ਬਣਾਉਣੀਆਂ ਵਾ ਕਿ ਪਿਓ ਘਰ ਨਹੀਂ ਹੈਗਾ ਤੇ ਕੱਲੀਆਂ ਘਰੇ ਰਹੀਆਂ ਰਾਤ। ਜੇ ਇੱਕ ਵਾਰੀ ਕਹਿਤਾ ਸੀ ਆ ਜਾਣ ਤੇ ਆਈਆਂ ਨਹੀਂ, ਕੀ ਪਤਾ ਕੀ ਗੱਲ ਆ ਤੇ ਕੀ ਨਹੀਂ।
ਚੱਲ ਕੋਈ ਗੱਲ ਨਹੀਂ, ਫਿਰ ਚੱਲ ਜਾਂਦੇ ਆ। ਤੇ ਜੇ ਕੁਝ ਕਹਿਣਗੇ ਨਾ, ਚੁੱਪ ਕੀਤੀ ਰਹੀਂ, ਐਵੇਂ ਗੜੀ ਉਹ ਲੜਨ ਨਾ ਲੱਗ ਪਈ।
ਜੇ ਤੁਸੀਂ ਭੂਆ ਕੋਲ ਰਹਿਣਾ ਸੀ ਤੇ ਸਾਨੂੰ ਫੋਨ ਕਰਕੇ ਦੱਸ ਜਾਂਦੇ।
ਉਹ ਪੁੱਤ, ਫੋਨ ਕਰਕੇ ਹੀ ਦੱਸਣਾ ਸੀ। ਉੱਥੇ ਸਾਨੂੰ ਏਅਰਪੋਰਟ ਤੇ ਟਾਈਮ ਲੱਗ ਗਿਆ ਤੇ ਫੋਨ ਮੇਰਾ ਵੀ ਬੰਦ ਹੋ ਗਿਆ ਤੇ ਭੂਆ ਤੇਰੀ ਵਾਲਾ ਵੀ ਬੰਦ ਹੋ ਗਿਆ। ਤੇ ਮੈਂ ਤੇ ਫਿਰ ਘਰ ਆ ਕੇ ਬੜਾ ਜ਼ੋਰ ਲਾਇਆ, ਮੈਂ ਕਿਹਾ ਮੈਨੂੰ ਜਾ ਲੈਣ ਦੇ, ਕੁੜੀਆਂ ਕੱਲੀਆਂ ਆ ਘਰ, ਪਰ ਉਹ ਮੰਨੀ ਨਹੀਂ, ਨਹੀਂ ਰਾਤ ਰੱਖਣਾ ਆ।
ਅਸੀਂ ਪਤਾ ਕਿੰਨੀਆਂ ਟੈਨਸ਼ਨ 'ਚ ਹਾਂ, ਤੁਸੀਂ ਸਾਨੂੰ ਫੋਨ ਹੀ ਨਹੀਂ ਕੀਤਾ। ਅਸੀਂ ਫਿਰ ਤਾਈ ਘਰੇ ਗਈਆਂ ਤੇ ਉੱਥੇ ਜਾ ਕੇ ਸਾਨੂੰ ਭਾਬੀ ਨੇ ਫੋਨ ਕਰਕੇ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਨਹੀਂ ਅੱਜ
ਹਾਂ, ਦੱਸਣ ਡਈ ਕੁੜੀ ਕੇ ਫੋਨ ਆਇਆ ਕੁੜੀਆਂ ਤੁਹਾਡੇ ਵੱਲੋਂ।
ਹਾਂਜੀ।
ਤੇ ਮੈਂ ਉਸ ਤਰ੍ਹਾਂ ਚੱਲ ਆ ਜਾਣਾ ਸੀ, ਫੇਰ ਨਾ ਮੈਂ ਮੁੰਡਾ, ਭੂਆ ਤੇਰੀ ਦਾ ਮੁੰਡਾ, ਉਹਨਾਂ ਦੇ ਗੁਆਂਢ 'ਚ ਨਾ ਕਿਸੇ ਨੇ ਸਕੂਟਰੀ ਲਈ ਥੋੜਾ ਚਿਰ ਕੁੜੀ ਲਈ ਆਪਣੀ ਲਈ।
ਅੱਛਾ।
ਤੇ ਉਹ ਕੁੜੀ ਬਾਹਰ ਚਲ ਗਈ ਤੇ ਮੈਂ ਕਿਹਾ 4-5 ਮਹੀਨੇ ਚੱਲੀ ਸੀ।
ਅੱਛਾ।
ਤੇ ਮੈਂ ਫਿਰ ਉਹ ਵੇਖਣ ਡੈ ਪਿਆ, ਮੈਂ ਕਿਹਾ ਚੱਲ ਕੁੜੀ ਕਹਿੰਦੀ ਸਮਨ ਲੈਣੀ ਲੈਣੀ, ਨਾਲੇ ਆਪਣਾ ਉਹ ਵੀ ਬੱਸ ਤੇ ਜਾਂਦੀ ਆ ਤੇ ਲੇਟ ਲੂਟ ਹੋ ਜਾਂਦੀ, ਚੱਲ ਆਪਣਾ ਸਾਧਨ ਹੋਏ, ਬੰਦਾ ਆਪਣੇ ਹਿਸਾਬ ਨਾਲ ਜਾਂਦਾ ਤੇ ਆਪਣੇ ਹਿਸਾਬ ਨਾਲ ਆਉਂਦਾ।
ਉਹ ਤੇ ਗੱਲ ਸਹੀ, ਪਰ ਉਹਨਾਂ ਨੂੰ ਪਹਿਲਾਂ ਜਾਚ ਸਿਖਾਉਣੀ ਪੈਣੀ ਆ।
ਚੱਲ ਜਾਚ ਤੈਨੂੰ ਹੈਗੀ, ਤੂੰ ਸਿਖਾ ਦੀਂ।
ਚੱਲ ਮੈਂ ਉਹਨੂੰ ਜਾਚ ਸਿਖਾ ਦਾਂਗੀ, ਮੈਨੂੰ ਹੈਗੀ ਆ ਨਾ, ਕਿਉਂਕਿ ਹੁਣ ਬੱਸਾਂ ਤੇ ਵੀ ਬੰਦਾ ਵਾਧਾ ਘਾਟਾ ਹੋ ਜਾਂਦਾ, ਆਪਣਾ ਸੰਦ ਹੋਵੇ ਤੇ ਟਾਈਮ ਨਾਲ
ਉਹੀ ਜਦੋਂ ਮਰਜ਼ੀ ਆਪਣੇ ਟਾਈਮ ਨਾਲ ਨਿਕਲ ਆਵੇ। ਇਸ ਤਰ੍ਹਾਂ ਪਹਿਲੇ ਅੱਧਾ ਘੰਟਾ ਪਹਿਲੇ ਜਾ ਕੇ ਉਡੀਕਦੇ ਰਹੋ ਬੱਸ ਨੂੰ, ਫੇਰ ਉੱਧਰ ਉਡੀਕਦੇ ਰਹੋ।
ਹਾਂਜੀ।
ਘਰ ਆਉਂਦਿਆਂ ਨੂੰ ਵਿਚਾਰੀ ਨੂੰ 2 ਵਜੇ ਛੁੱਟੀ ਹੁੰਦੀ ਤੇ
ਨਾਲੇ ਕਿਤੇ ਵੀ ਹੋਰ ਵੀ ਡਿਊਟੀ ਲੱਗ ਸਕਦੀ ਆ, ਫਿਰ ਬੰਦਾ ਬੱਸਾਂ ਕਿੱਥੋਂ ਉਡੀਕਦਾ।
ਨਾਲੇ ਚੱਲ ਕੋਈ ਕੰਮਕਾਰ ਹੋਊ, ਤੁਸੀਂ ਦੋਵੇਂ ਭੈਣਾਂ ਜਾ ਸਕਦੀਆਂ ਆਪਣਾ ਕਿਤੇ ਸ਼ਹਿਰ ਵਗੈਰਾ ਜਾਣਾ ਹੋਏ।
ਹਾਂ, ਇਹ ਤੇ ਤੁਸੀਂ ਬੜਾ ਚੰਗਾ ਕੀਤਾ ਵਾ। ਤੇ ਵੈਸੇ ਵਧੀਆ ਸੀ ਨਾ ਸਕੂਟਰੀ?
ਲਿਆਂਦੀ ਆ ਮੈਂ, ਖਲੋਤੀ ਆ ਬਾਹਰ।
ਅੱਛਾ, ਚਲੋ ਠੀਕ ਹੈ, ਵਧੀਆ ਕੀਤਾ।
ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੋ, ਤੁਹਾਨੂੰ ਕਰ ਲਾਂਗੇ।
ਨਵ ਦੀਦੀ ਨੂੰ ਦੱਸਿਆ ਜੇ?
ਨਹੀਂ, ਉਹਨੂੰ ਨਹੀਂ ਦੱਸਿਆ ਹਲੇ ਮੈਂ। ਮੈਂ ਪਹਿਲੇ ਤੈਨੂੰ ਦੱਸਿਆ, ਮੈਂ ਤੂੰ ਹੀ ਕਹਿਣ ਨਹੀਂ ਲੈਣੀ ਲੈਣੀ। ਦੀਦੀ ਦੀ ਪਹਿਲੀ ਸੈਲਰੀ ਆਊ ਤੇ ਮੈਂ ਤੇ ਸੈਲਰੀ ਆਉਣ ਤੋਂ ਪਹਿਲੇ ਲੈ ਤੀ ਆ।
ਵੈਸੇ ਡੈਡੀ, ਕਿੰਨੇ ਕੁ ਤੱਕ ਪੈ ਗਈ ਸਕੂਟਰੀ?
ਸਕੂਟਰੀ ਪੁੱਤ ਪੈਸੇ ਤੇ ਬੜੇ ਮੰਗਦੇ ਸੀ, ਮਤਲਬ ਕਿ ਚੱਲੀ ਤੈਨੂੰ ਪਤਾ ਦੱਸਿਆ ਥੋੜੀ ਆ। ਤੇ ਉਸ ਤਰ੍ਹਾਂ ਜਿਹੜੀ ਆ ਨਵੀਂ ਲੱਖ ਦੇ ਲਾਗੇ ਕਹਿੰਦੇ ਹੁਣ ਪੈਂਦੀ ਆ।
ਹਾਂਜੀ।
ਤੇ ਉਹ ਤਾਂ ਕਹਿੰਦੇ ਸੀ ਸਾਨੂੰ 80,000 ਰੁਪਈਆ ਚਾਹੀਦਾ।
ਅੱਛਾ।
ਤੇ ਫਿਰ ਫੁੱਫੜ ਤੇਰੇ ਨੇ ਵਿੱਚ ਪੈ ਕੇ ਤੇ 70 ਕੁ ਦੇ ਲਾਗੇ ਸੌਦਾ ਕਰਾਤਾ।
ਅੱਛਾ, ਠੀਕ ਆ ਫਿਰ।
ਆਹੋ, ਨਵੀਂ ਸਕੂਟਰੀ ਕੋਈ ਨੀ, 3000 ਚੱਲੀ ਆ ਸਾਰੀ, 3000 ਕਿੰਨੀ ਕੁ ਹੁੰਦੀ ਆ।
ਤੇ ਪੈਸੇ ਡੈਡੀ ਤੇ?
ਪੈਸੇ 30,000 ਦੇਤਾ ਸੀ ਫੁੱਫੜ ਤੇਰੇ ਨੇ।
ਅੱਛਾ।
ਤੇ ਬਾਕੀ ਕੋਈ ਨਹੀਂ, ਕਿਸੇ ਦਿਨ ਜਾਵਾਂਗੇ ਤੇ ਦੇ ਆਵਾਂਗੇ ਸਾਰੇ।
ਹਾਂ, ਚਲੋ ਮਹੀਨੇ ਕੁ ਤੱਕ ਚੱਲ ਜਾ।
ਹਾਂ, ਮਹੀਨੇ ਕੁ ਤੱਕ ਚੱਲ ਜਾਂਗੇ, ਨਾਲੇ ਜਿਹੜੇ ਭੂਆ ਤੁਹਾਡੀ ਦੇ ਆਵਾਂਗੇ ਤੇ ਉਹ ਵੀ ਦੇ ਆਵਾਂਗੇ ਨਾਲ ਹੀ।
ਤੇ ਡੈਡੀ, ਫਿਰ ਚਾਹ ਬਣਾਵਾਂ ਤੁਹਾਡੇ ਵਾਸਤੇ?
ਚਾਹ ਤੇ ਪੀ ਲੈਨੇ ਆ ਪੁੱਤ, ਤੇ ਨਵ ਕਾਤੇ ਗਈ ਫਿਰ ਅੱਜ?
ਨਾ ਉਹ ਡੈਡੀ ਜੀ ਬੱਸ ਤੇ ਗਈ ਆ। ਕੱਲ ਤੇ ਉਹਦਾ ਪਹਿਲਾ ਦਿਨ ਸੀ ਤੇ ਲਵ ਵੀਰ ਜੀ ਨੂੰ ਵੀ ਕੋਈ ਕੰਮ ਸੀ ਉਧਰਲੀ ਸਾਈਡ ਹੀ, ਤੇ ਉਹ ਫਿਰ ਉਹਨਾਂ ਨਾਲ ਚਲ ਗਈ ਤੇ ਅੱਜ ਫਿਰ ਉਹ ਬੱਸ ਤੇ ਚਲ ਗਈ ਆ।
ਤੇ ਕਿੰਨੇ ਕੁ ਵਜੇ ਆ ਗਈ ਘਰ?
ਕੱਲ 3 ਤੇ ਵੱਜ ਹੀ ਗਏ ਸੀ ਉਹਨੂੰ।
ਚੱਲ ਅੱਜ ਤੂੰ ਅੱਗੇ ਜਾਈਂ ਸਕੂਟਰੀ ਤੇ ਅੱਡੇ ਤੈਨੂੰ ਲੈਣ।
ਹਾਂ, ਅੱਜ ਮੈਂ ਜਾਵਾਂਗੀ ਲੈਣ।
ਉਹੀ ਨਾ, ਨਾਲੇ ਉਹਨੂੰ ਸਰਪ੍ਰਾਈਜ਼ ਦੇਈ, ਉੱਥੇ ਹੀ ਦੇ ਕੇ ਆਈ।
ਹਾਂ ਹਾਂ, ਠੀਕ ਜੇ।
ਆਹੋ, ਜਦੋਂ ਆਉਣਾ ਤੈਨੂੰ ਪਤਾ ਹੀ ਹੈ ਕਿੰਨੇ ਕੁ ਵਜੇ ਆਉਣਾ, ਉਸ ਹਿਸਾਬ ਨਾਲ ਪਹਿਲੇ ਚੱਲ ਜੀ 10 ਕੁ ਮਿੰਟ।
ਆ ਨਾਲੇ ਮੈਂ ਉਹਨੂੰ ਸਕੂਟਰੀ ਸਿਖਾਵਾਂਗੀ।
ਆਹੋ।
ਚਲੋ ਠੀਕ ਆ।
ਇਹ ਕਿੱਦਾਂ ਆ ਗਿਆ ਇਹ ਹੁਣ? ਹੈਲੋ, ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ ਕੀ ਹਾਲ ਆ? ਉਹ ਨਹੀਂ, ਕੁਝ ਨਹੀਂ ਕਰਨ ਡਿਆ ਯਾਰ, ਲੰਮੇ ਪਿਆ ਤੇ ਅੱਖ ਜੀ ਲੱਗ ਗਈ। ਅੱਛਾ, ਨਹੀਂ ਮੇਰਾ ਵੀਰ, ਇੰਨੇ ਨਹੀਂ ਮੌਜੂਦਾ ਹੈਗੇ। ਇਹ ਆ ਵੀ 2000 ਰੁਪਏ ਚਾਹੀਦਾ ਤੇ ਉਹ ਹੈਗਾ ਈ ਮੇਰੇ ਕੋਲ। ਹਾਂ, ਕੱਲ ਨੂੰ ਤਾਂ ਕਹੇਂਗਾ ਤੇ ਭਾਵੇਂ 10,000 ਹੀ ਲੈ ਲਈ, ਪਰ ਅੱਜ 2000 ਰੁਪਏ ਇਹ ਕੋਲ। ਚੱਲ ਠੀਕ ਆ, ਵੇਖ ਲਈ ਜਿੱਦਾਂ ਤੇਰਾ ਹੈ ਕਰਦੀ, ਜੇ ਇੰਨੇ ਕਹੇਂਗਾ ਤੇ ਫਿਰ ਮੈਂ ਤੈਨੂੰ ਫੜਾ ਜਾਵਾਂਗਾ ਹੈਂ। ਚੱਲ ਠੀਕ ਹੈ, ਠੀਕ। ਵੇਖ ਲਾ।
ਮੈਨੂੰ ਨਾ ਘਬਰਾਹਟ ਬੜੀ ਪੈਣ ਡਈ ਆ।
ਘਬਰਾਹਟ ਪੈਣ ਡਈ ਆ? ਬੀਪੀ ਨਾ ਵਧਿਆ ਘਟਿਆ ਹੋਵੇ ਕਿਤੇ।
ਪਤਾ ਨਹੀਂ ਮੈਨੂੰ ਤੇ ਨਾਲੇ ਨਾ ਮੇਰੀ ਕੱਲ ਦੀ ਦਵਾਈ ਮੁੱਕੀ ਆ।
ਦਵਾਈ ਤੇ ਘਬਰਾਹਟ ਤੇ ਫਿਰ ਪੈਣੀ ਆ। ਡਾਕਟਰ ਨੇ ਕਿਹਾ ਸੀ ਨਾ ਵੀ ਦਵਾਈ ਜਿਹੜੀ ਹੈ ਇੱਕ ਵੀ ਟਾਈਮ ਮਿਸ ਨਹੀਂ ਕਰਨੀ। ਸਵੇਰ ਵਾਲੀ ਫਿਰ ਅੱਜ ਖਾਧੀ ਨਹੀਂ ਹੋਣੀ ਜੇ ਕੱਲ ਦੀ ਮੁੱਕੀ ਆ ਤੇ।
ਸਵੇਰ ਦੀ ਕੀ, ਮੇਰੀ ਰਾਤ ਦੀ ਵੀ ਮਿਸ ਹੋ ਗਈ ਦਵਾਈ। ਤੇ ਮੈਂ ਕੀ ਕਹਿਣ ਡਈ, ਹੁਣ ਮੈਂ ਫਿਰ ਘੜੀ ਰੈਸਟ ਕਰ ਲੈਨੀ ਆ।
ਰੈਸਟ ਕਿੱਦਾਂ ਠੀਕ ਹੋਣਾ ਵਾ? ਗੁਰਲੀਨ, ਤੇਰਾ ਵੀ ਨਾ ਦਿਮਾਗ ਦਾ ਕੋਈ ਹਾਲ ਨਹੀਂ, ਮੈਂ ਤੈਨੂੰ ਕੀ ਕਵਾਂ, ਨਾ ਤੈਨੂੰ ਮੈਂ ਗੁੱਸੇ ਹੋ ਸਕਦਾ ਵਾਂ। ਕੀ ਕਰਾਂ ਹੁਣ ਮੈਨੂੰ, ਨਾ ਮੰਮੀ ਆ ਘਰੇ, ਚੰਗੇ ਲੱਗੀਦਾ ਏਦਾਂ ਯਾਰ? ਆਪਣੀ ਸਿਹਤ ਦਾ ਆਪ ਖਿਆਲ ਰੱਖਿਆ ਕਰ।
ਰੱਖਦੀ ਸਹੀ ਆ, ਮੈਨੂੰ ਵੀ ਚੇਤਾ ਹੀ ਭੁੱਲ ਗਿਆ। ਰਾਤੀ ਮੈਂ ਕਹਿਣ ਡਈ ਸੀ ਵੀ ਦੱਸ ਦਿੰਨੀ ਆ ਵੀ ਮੇਰੀ ਦਵਾਈ ਹੈ ਨਹੀਂ ਆ।
ਚੰਗੀ ਦੱਸਣ ਡਈ ਆ, ਬੰਦੇ ਦਾ ਇੱਕ ਟਾਈਮ ਮਿਸ ਹੋ ਗਿਆ, ਤੂੰ ਸਵੇਰ ਚੜ੍ਹਦੀ ਨੂੰ ਦੱਸ, ਮੈਂ ਜਾ ਕੇ ਤੇ ਡਾਕਟਰ ਕੋਲ ਦਵਾਈ ਫੜ ਲਿਆਵਾਂ।
ਸਵੇਰ ਦਾ ਮੈਂ ਘਰ ਦੇ ਕੰਮ ਕਰਨ ਡਈ ਹਾਂ, ਮੈਨੂੰ ਚੇਤਾ ਭੁੱਲ ਗਿਆ।
ਯਾਰ ਏਦਾਂ ਨਾ ਕਰਿਆ ਕਰੋ ਹੈਗਾ ਬਹਾਨੇ, ਕੰਮ ਤੇ ਕਰਨਾ ਹੀ ਹੈ ਪਰ ਦਵਾਈ ਤੇ ਖਾਣੀ ਹੈ ਕਿ ਨਹੀਂ? ਹੁਣ ਏਦਾਂ ਕਰ, ਚੱਲ ਆਪਾਂ ਚੱਲੀਏ ਡਾਕਟਰ ਕੋਲ, ਪਹਿਲਾਂ ਚੈੱਕਅਪ ਕਰਾ ਕੇ ਆਈਏ ਤੇ ਦਵਾਈ ਲੈ ਕੇ ਆਈਏ।
ਕੋਈ ਗੱਲ ਨਹੀਂ, ਠਹਿਰ ਕੇ।
ਨਹੀਂ ਨਹੀਂ, ਠਹਿਰ ਕੇ ਨਹੀਂ ਜਾਣਾ। ਤੇ ਇਹ ਆ ਵੀ ਹੁਣ ਤਿਆਰ ਤੂਰ ਹੋਣ ਦੇ ਚੱਕਰ 'ਚ ਨਾ ਪਈਂ, ਠੀਕ ਆ ਤੂੰ ਤਿਆਰ ਹੀ ਆ, ਚੱਲ ਆ ਚੱਲੀਏ। ਉਹ ਨਾ ਮੁੜ ਕੇ ਵਧਾਣ ਵਧਾ ਲਈਏ ਤੇ ਫੇਰ ਮੁੜ ਕੇ ਮੰਮੀ ਵੀ ਆਣ ਕੇ ਗੁੱਸੇ ਹੋਵੇ।
ਇਹ ਤੇ ਮੈਨੂੰ ਹੀ ਗੁੱਸੇ ਹੋਣ ਡੈ ਪਏ ਆ, ਇਹ 'ਚ ਮੇਰਾ ਕੀ ਕਸੂਰ ਸੀ? ਰਾਤੀ ਵੀ ਕੋਈ ਕੰਮ ਕਰਦੀ ਰਹੀ ਤੇ ਸਵੇਰੇ ਵੀ ਮੈਨੂੰ ਚੇਤਾ ਨਹੀਂ ਰਿਹਾ। ਮੇਰਾ ਕਿਹੜਾ ਜੀ ਨਹੀਂ ਕਰਦਾ ਕਿ ਮੈਂ ਦਵਾਈ ਨਾ ਖਾਵਾਂ, ਮੈਂ ਤੇ ਫਿਕਰ ਨਾਲ ਦਵਾਈ ਖਾਨੀ ਆ। ਚਲ ਏਦਾਂ ਕਰਨੀ ਆ, ਲੈ ਹੀ ਆਉਂਦੇ ਆ ਦਵਾਈ। ਫੋਨ ਵੀ ਇੱਥੇ ਛੱਡ ਗਏ ਨੇ।
ਮੈਨੂੰ ਤੇ ਹੋਣ ਡਿਆ ਡੈਡੀ ਜਲਦੀ ਜਲਦੀ ਆਉਣ ਤੇ ਮੈਂ ਉਹਨਾਂ ਦੇ ਹੱਥ ਤੇ ਤਨਖਾਹ ਧਰਾਂ, ਵੇਖੀਂ ਕਿੰਨੇ ਖੁਸ਼ ਹੁੰਦੇ। ਛੇਤੀ ਆ ਜਾਣ ਨਾ ਹੁਣ ਤੇ ਫੇਰ ਵਾ। ਮੈਂ ਤੇ ਕਿਸੇ ਵਾਸਤੇ ਕੋਈ ਚੀਜ਼ ਵੀ ਨਹੀਂ ਖਰੀਦ ਕੇ ਲਿਆਂਦੀ। ਉਦਾਂ ਮੈਂ ਸੋਚਿਆ ਸੀ ਸਾਰਿਆਂ ਨੂੰ ਗਿਫਟ ਦਵਾਂਗੀ ਪਹਿਲੀ ਤਨਖਾਹ ਚੋਂ, ਫਿਰ ਮੈਂ ਸੋਚਿਆ ਨਹੀਂ, ਸਾਰੇ ਡੈਡੀ ਦੇ ਹੱਥ ਤੇ ਧਰਦੀ ਆ। ਫਿਰ ਉਹਨਾਂ ਨੂੰ ਪੁੱਛ ਕੇ ਨਾ ਜਿਹੜੀ ਜਿਹੜੀ ਚੀਜ਼ ਉਹ ਕਹਿਣਗੇ ਨਾ, ਉਹੀ ਉਹੀ ਸਾਰਿਆਂ ਨੂੰ ਲਿਆ ਕੇ ਦਵਾਂਗੀ। ਪਤਾ ਨਹੀਂ ਹੁਣ ਗਏ ਕਿੱਥੇ ਹੋਣਗੇ, ਇੱਕ ਤੇ ਦੱਸ ਕੇ ਵੀ ਨਹੀਂ ਜਾਂਦੇ।
ਨਵ, ਕੀ ਕਹਿਣ ਡਈ ਪੁੱਤ? ਕਦੀ ਉੱਧਰ ਨੂੰ ਜਾਣ ਡਈ, ਕਦੀ ਉੱਧਰ ਨੂੰ ਜਾਣ ਡਈ, ਕੀ ਗੱਲ ਹੋਈ ਆ?
ਗੱਲ ਤੇ ਡੈਡੀ ਜੀ ਕੋਈ ਨਹੀਂ ਹੋਈ, ਮੈਂ ਤੁਹਾਨੂੰ ਉਡੀਕਣ ਡਈ ਹਾਂ ਤੇ ਤੁਸੀਂ ਕਿੱਥੇ ਚਲ ਗਏ ਹੋ?
ਉਹ ਮੈਂ ਪੁੱਤ ਬਾਹਰ ਖਲੋ ਗਿਆ ਬੰਦਿਆਂ ਲਾਗੇ, ਕੰਮ ਸੀ ਮਾੜਾ ਜਿਹਾ, ਉਹ ਕਹਿਣ ਡਏ।
ਅੱਛਾ ਅੱਛਾ, ਠੀਕ ਹੈ। ਮੈਂ ਕਦੋਂ ਦੀ ਉਡੀਕਣ ਡਈ ਕਿ ਹੁਣ ਵੀ ਆਉਂਦੇ ਨੇ, ਹੁਣ ਵੀ ਆਉਂਦੇ ਨੇ।
ਕੰਮ ਹੀ ਕੋਈ?
ਕੰਮ ਤੇ ਚਲੋ ਕੋਈ ਨਹੀਂ ਆ, ਮੈਂ ਤੁਹਾਨੂੰ ਕੁਝ ਨਾ ਦੇਣਾ ਵਾ।
ਕੀ ਦੇਣਾ ਪੁੱਤ ਨੇ?
ਚਲੋ ਬੈਠੋ ਉੱਥੇ, ਮੈਂ ਲੈ ਕੇ ਆਉਂਦੀ ਹਾਂ ਹੁਣੇ।
ਚੱਲ ਆ ਜਾ।
ਡੈਡੀ ਜੀ, ਆ ਮੇਰੀ ਤਨਖਾਹ।
ਪੁੱਤ, ਰੱਖ ਲੈਣੇ ਸੀ ਤੂੰ, ਕੰਮ ਆਪਣਾ ਕੋਈ ਵੇਖ ਲੈਂਦੀ, ਖਰਚਾ ਪਰਚਾ ਕੋਈ ਕਰਨ ਵਾਲਾ ਸੀ ਤੇ।
ਡੈਡੀ ਜੀ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਮੈਂ ਤੁਹਾਡੇ ਕੋਲੋਂ ਮੰਗਾਂਗੀ। ਤੁਹਾਨੂੰ ਖੁਸ਼ੀ ਨਹੀਂ ਹੋਈ ਮੈਂ ਤੁਹਾਡੇ ਹੱਥ ਤੇ ਤਨਖਾਹ ਧਰੀ ਆਪਣੀ?
ਨਹੀਂ ਪੁੱਤ, ਖੁਸ਼ੀ ਮੈਨੂੰ ਇੰਨੀ ਹੋਈ ਆ, ਪਰ ਮੈਂ ਇਹ ਕਹਿੰਦਾ ਕਿ ਤੈਨੂੰ ਚਾਹੀਦਾ ਪਹਿਲੇ ਬਾਬੇ ਦੇ ਕੱਢਦੀ, ਕਿਤੇ ਗੁਰਦੁਆਰੇ ਕੋਈ ਚਾੜ੍ਹ ਕੇ ਆਉਂਦੀ, ਪਹਿਲੀ ਤਨਖਾਹ ਹੀ ਤੇਰੀ।
ਮੈਂ ਸਭ ਕੁਝ ਤੁਹਾਡੇ ਹੱਥ ਧਰਤਾ ਵਾ, ਹੁਣ ਜੋ ਜੋ ਤੁਸੀਂ ਕਰਨਾ ਹੋਗਾ ਨਾ ਕਰ ਲਿਓ, ਜਿੱਦਾਂ ਤੁਹਾਡੀ ਮਰਜ਼ੀ ਹੋਊਗੀ।
ਜੇ ਪੁੱਤ ਤੂੰ ਮੇਰੀ ਮਰਜ਼ੀ ਜਾਣਨਾ ਚਾਹੁੰਦੀ ਆ ਨਾ, ਮੈਂ ਚਾਹੁੰਦਾ ਪੈਸੇ ਰੱਖ ਤੂੰ ਆਪਣੇ ਕੋਲ, ਕੱਲ ਨੂੰ ਤੈਨੂੰ ਕਿਤੇ ਲੋੜ ਹੋਊਗੀ ਤੇ ਤੂੰ ਮੇਰੇ ਕੋਲ ਮੰਗੇਗੀ ਫੇਰ।
ਲੈ ਡੈਡੀ ਜੀ, ਫਿਰ ਕੀ ਆ, ਤੁਸੀਂ ਵੀ ਤੇ ਸਾਡੇ ਲਈ ਕਮਾਈ ਕਰਦੇ ਹੋ ਨਾ, ਅਸੀਂ ਤੁਹਾਡੇ ਤੋਂ ਮੰਗਦੀਆਂ ਸੋਹਣੀਆਂ ਲੱਗਦੀਆਂ ਵਾ? ਜੇ ਕਿਤੇ ਤੁਹਾਨੂੰ ਲੋੜ ਪੈ ਜੇ ਤੇ ਤੁਸੀਂ ਸਾਡੇ ਤੋਂ ਮੰਗੋਗੇ ਪੈਸੇ?
ਉਹ ਪੁੱਤ, ਤੂੰ ਕੰਮ ਕੀਤਾ ਆ, ਤੇਰੇ ਬਣਦੇ, ਤੂੰ ਰੱਖ ਲੈਂਦੀ ਹਲੇ।
ਬੱਚੇ ਮਾਂ ਪਿਓ ਤੋਂ। ਤੇ ਕੋਈ ਗੱਲ ਨਹੀਂ, ਤੁਸੀਂ ਵੀ ਤੇ ਕੰਮ ਕਰਦੇ ਹੁੰਦੇ ਸੀ ਨਾ, ਕਿੰਨਾ ਲਈ ਕਰਦੇ ਹੁੰਦੇ ਸੀ? ਸਾਡੇ ਵਾਸਤੇ। ਤੇ ਤੁਹਾਡੇ ਕਰਕੇ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਆ।
ਉਹ ਪੁੱਤ, ਮੇਰਾ ਫਰਜ਼ ਹੀ ਤੁਹਾਡਾ ਕਰਨ ਦਾ।
ਤੇ ਹੁਣ ਫਿਰ ਡੈਡੀ ਜੀ, ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਜਿਹੜੀ ਵੀ ਕਮਾਈ ਕਰਦੇ ਹਾਂ, ਲਿਆ ਕੇ ਤੁਹਾਡੇ ਹੱਥ ਤੇ ਧਰੀਏ ਤੇ ਤੁਹਾਡੇ ਤੋਂ ਮੰਗ ਕੇ ਜਾਈਏ ਤੇ ਸੋਹਣੇ ਲੱਗੀਦਾ ਵਾ। ਨਾਲੇ ਮਾਂ ਪਿਓ ਨੂੰ ਹੁੰਦਾ ਵਾ ਕਿ ਧੀ ਪੁੱਤ ਨੇ ਕਮਾਈ ਕੀਤੀ ਤੇ ਲਿਆ ਕੇ ਤੇ ਮੈਨੂੰ ਫੜਾਈ ਆ। ਨਾਲੇ ਤੁਹਾਨੂੰ ਪਤਾ ਹੋਊਗਾ ਮੈਂ ਕਿੱਥੇ ਖਰਚੇ ਆ ਤੇ ਕਿੱਥੇ ਨਹੀਂ ਖਰਚੇ।
ਉਹ ਤੇ ਪੁੱਤ ਅੱਗੇ ਵੀ ਤੁਸੀਂ ਵੇਖਦੀਆਂ ਸੀ ਘਰ ਦੇ ਖਰਚੇ ਸਾਰੇ।
ਪਰ ਨਹੀਂ ਡੈਡੀ ਜੀ, ਮੇਰਾ ਮਨ ਨਹੀਂ ਮੰਨਦਾ। ਮੈਨੂੰ ਇਹ ਕਿ ਮੈਂ ਤੁਹਾਡੇ ਹੱਥ ਤੇ ਆਪਣੀ ਤਨਖਾਹ ਰੱਖਣੀ ਤੇ ਹਰ ਵਾਰ ਤੁਹਾਨੂੰ ਹੀ ਫੜਾਇਆ ਕਰਨੀ ਆ। ਇਹ ਨਹੀਂ ਆ ਕਿ ਮੈਂ ਆਪਣੀ ਜੇਬ 'ਚ ਪਾ ਕੇ ਤੇ ਜੋ ਮੇਰਾ ਦਿਲ ਕਰੂਗਾ ਮੈਂ ਉਹੀ ਕਰਨਾ ਵਾ।
ਤੇ ਪੁੱਤ, ਜੇ ਤੈਨੂੰ ਕਿਤੇ ਲੋੜ ਪੈ ਜੇ ਤੇ?
ਤੇ ਕੋਈ ਗੱਲ ਨਹੀਂ, ਮੈਂ ਤੁਹਾਡੇ ਤੋਂ ਲੈ ਕੇ ਜਾਇਆ ਕਰਾਂਗੀ ਨਾ ਰੋਜ਼।
ਆਹ ਤੇ ਪੁੱਤ ਤੇਰੀ ਬੜੀ ਵਧੀਆ ਸੋਚ ਆ, ਨਹੀਂ ਤਾਂ ਅੱਜ ਕੱਲ ਦੇ ਨਿਆਣੇ ਆ ਨਾ, ਪੈਸੇ ਆਉਣ ਦੀ ਦੇਰ ਆ, ਉਹ ਆਪਣੀਆਂ ਮਨਮਰਜ਼ੀਆਂ ਕਰਨ ਡਹਿ ਪੈਂਦੇ ਆ, ਅਸੀਂ ਉੱਥੇ ਖਰਚ ਲਈਏ, ਅਸੀਂ ਇੱਥੇ ਖਰਚ ਲਈਏ।
ਤੇ ਮੇਰੀਆਂ ਧੀਆਂ ਵਰਗਾ ਤਾਂ ਹੈ ਹੀ ਨਹੀਂ ਆ ਕੋਈ ਪੁੱਤ।
ਇਹ ਨਾ ਡੈਡੀ ਜੀ, ਸਾਰਿਆਂ ਦੀ ਆਪੋ ਆਪਣੀ ਸੋਚ ਹੁੰਦੀ ਆ। ਇਹ ਥੋੜੀ ਹੈ ਕਿ ਹੁਣ ਪੈਸੇ ਹੱਥ 'ਚ ਆਏ ਨੇ ਤੇ ਉਸੇ ਵੇਲੇ ਅਸੀਂ ਬਦਲ ਜਾਈਏ ਤੇ ਸਾਡੇ ਮਾਂ ਪਿਓ ਸਾਡੇ ਤਰਲੇ ਮਾਰਦੇ ਰਹਿਣ ਕਿ ਪੁੱਤ ਮੈਨੂੰ 100 ਰੁਪਏ ਦੀ ਲੋੜ, ਮੈਨੂੰ 500 ਰੁਪਏ ਦੀ ਲੋੜ ਆ, ਤੇ ਮੁੜ ਕੇ ਗਾੜੀਓਂ ਬੱਚੇ ਕਹਿਣ ਵੀ ਸਾਡੇ ਤੋਂ ਤੇ ਕੁਛ ਹੈ ਨਹੀਂ ਆ। ਜਿਹੜੇ ਤੁਸੀਂ ਸਾਡੇ ਤੇ ਇੰਨੇ ਅਹਿਸਾਨ ਕੀਤੇ ਨੇ, ਉਹ ਅਸੀਂ ਹੁਣ ਭੁੱਲ ਜਾਈਏ ਇੱਕ ਮਿੰਟ 'ਚ?
ਚੱਲ ਤੂੰ ਇੱਕ ਕੰਮ ਕਰ, ਆਪਣੇ ਨਾ ਤੂੰ ਪਰਸ 'ਚ ਥੋੜੇ ਬਹੁਤੇ ਪੈਸੇ ਰੱਖਿਆ ਕਰ, ਕੋਈ 4-5 ਹਜ਼ਾਰ ਰੁਪਈਆ, ਕਿਤੇ ਲੋੜ ਪੈ ਜੇ ਤੈਨੂੰ ਯਕਦਮ, ਉਹ ਤੂੰ ਆਪਣੇ ਉਹਦੇ 'ਚ ਹੀ ਰੱਖਣੇ ਆ। ਬਾਕੀ ਜਿਹੜਾ ਤੂੰ ਡੇਲੀ ਜਾਣਾ ਆ, ਕਿਰਾਇਆ ਚਾਹੀਦਾ, ਕੋਈ ਚਾਹੀਦਾ, ਉਹ ਤੂੰ ਮੇਰੇ ਕੋਲ ਲੈ ਗਈ।
ਹਾਂਜੀ, ਕੋਈ ਨਹੀਂ ਡੈਡੀ ਜੀ, ਨਾਲੇ ਸੋਹਣੇ ਵੀ ਇਦਾਂ ਹੀ ਲੰਘੀਦਾ ਵਾ। ਤੇ ਨਾਲੇ ਨਾ ਮੈਂ ਇੱਕ ਹੋਰ ਤੁਹਾਡੇ ਨਾਲ ਸਲਾਹ ਕਰਨੀ ਸੀ। ਮੈਂ ਪਹਿਲਾਂ ਸੋਚਿਆ ਕਿ ਸਾਰਿਆਂ ਵਾਸਤੇ ਨਾ ਕੋਈ ਨਾ ਕੋਈ ਗਿਫਟ ਲੈਣੀ ਆ, ਤੇ ਫਿਰ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਇੱਕ ਵਾਰੀ ਸਾਰੀ ਤਨਖਾਹ ਫੜਾਉਣੀ ਆ ਤੇ ਫਿਰ ਤੁਸੀਂ ਜਿਹਨੂੰ ਜਿਹਨੂੰ ਜੋ ਵੀ ਲੈ ਕੇ ਦੇਣਾ ਹੋਊਗਾ ਨਾ ਤੇ ਲੈ ਦਿਓ। ਤੇ ਜਾਂ ਤੁਸੀਂ ਮੈਨੂੰ ਦੱਸੋ ਵੀ ਕਿਹਨੂੰ ਕਿਹੜੀ ਚੀਜ਼ ਲੈ ਕੇ ਦੇਈਏ।
ਮੇਰੀ ਇਹ ਆ ਕਿ ਪਹਿਲੀ ਤੇਰੀ ਤਨਖਾਹ ਆਈ ਆ ਨਾ, ਹੁਣ ਤੂੰ ਮੈਨੂੰ ਫੜਾਈ ਆ।
ਹਾਂਜੀ।
ਇਹਦੇ ਤੇ ਬਾਬੇ ਦੇ ਪਹਿਲੇ ਚਾੜਾਂਗੇ।
ਹਾਂਜੀ, ਹਾਂਜੀ, ਉਹ ਤੇ ਜ਼ਰੂਰ ਆ।
ਫੇਰ ਤੁਸੀਂ ਖਰਲਾ ਲਿਓ, ਜੋ ਤੁਸੀਂ ਆਪਣਾ ਲਿਆਉਣਾ ਲੈ ਆਇਓ।
ਚਲੋ ਠੀਕ ਹੈ, ਕੋਈ ਨਹੀਂ, ਤੁਸੀਂ ਗੁਰੂ ਘਰ ਮੱਥਾ
ਉਹਨੂੰ ਵੀ ਲਿਆ ਦੀਂ, ਕੁੜੀ ਨੂੰ ਵੀ, ਤੈਨੂੰ ਪਤਾ ਉਹ ਵੀ ਕਹਿੰਦੀ ਰਹਿੰਦੀ, ਦੀਦੀ ਆਹ ਲੈਣਾ, ਦੀਦੀ ਉਹ ਲੈਣਾ ਆ। ਤੇ ਉਹਨੂੰ ਵੀ ਜੋ ਚਮ ਕਹਿੰਦੀ ਆ ਤੇ ਉਹਨੂੰ ਵੀ ਲਿਆ ਦੀਂ ਤੂੰ।
ਠੀਕ। ਹਾਂਜੀ, ਚਲੋ ਕੋਈ ਗੱਲ ਨਹੀਂ, ਠੀਕ ਹੈ। ਜਿੱਦਣ ਵੀ, ਨਾਲੇ ਮੈਂ ਭਾਬੀ ਜੀ ਹੁਣਾਂ ਨੂੰ ਤੇ ਵੀਰ ਜੀ ਹੁਣਾਂ ਨੂੰ ਵੀ ਕੋਈ ਚੀਜ਼ ਲੈ ਦਾਂਗੀ, ਕਿੰਨਾ ਸਾਥ ਦਿੱਤਾ ਉਹਨਾਂ ਨੇ।
ਨਹੀਂ ਨਹੀਂ ਪੁੱਤ, ਬਹੁਤ ਸਾਥ ਦਿੱਤਾ ਲਵ ਨੇ ਤੁਹਾਡਾ, ਬਹੁਤ ਜ਼ਿਆਦਾ ਹੀ ਦਿੱਤਾ ਨਾ, ਤੈਨੂੰ ਪਤਾ ਹੀ ਆ ਸਾਰਾ।
ਤੇ ਹੋਰ ਇਹਨਾਂ ਦੇ ਕੋਈ ਆਪਣਾ ਵੀ ਨਹੀਂ ਕਰਦਾ ਜਿੰਨਾ ਉਹ ਕਰਦੇ ਨੇ, ਤੇ ਜੇ ਕਿਤੇ ਉਹ ਵੀ ਤਾਈ ਦੇ ਮਗਰ ਲੱਗ ਜਾਂਦੇ ਤੇ ਸਾਡਾ ਡੈਡੀ ਜੀ ਕੀ ਬਣਨਾ ਸੀ?
ਉਹੋ ਹੀ ਮੈਂ ਤੇ ਕਿਹਾ ਇਹਦਾ ਹਿਸਾਬ ਚੇਂਜ ਹੋ ਗਿਆ, ਪਰ ਇਹਦਾ ਫੇਰ ਉਹੀ ਰਿਹਾ ਤਾਈ ਤੁਹਾਡੀ ਦਾ ਤੇ।
ਪਤਾ ਨਹੀਂ ਡੈਡੀ ਜੀ, ਉਹ ਫੇਰ ਉੱਥੇ ਕੀ ਆ ਜਾਂਦੇ ਆ।
ਗੱਲ ਕਰਨੋਂ ਟਲਦੀ ਨਹੀਂ ਆ।
ਨਾ ਨਾ, ਉਹਨਾਂ ਦੀ ਆਦਤ ਹੀ ਹੋ ਗਈ ਆ, ਫੇਰ ਉਸੇ ਲੈ ਤੇ ਆ ਜਾਂਦੇ ਨੇ। ਆਪ ਸੋਚੀਦਾ ਵੀ ਹੁਣ ਸ਼ਾਇਦ ਬਦਲ ਜਾਣਗੇ, ਪਰ ਨਹੀਂ ਬਦਲਦੇ।
ਉਹੀ ਮੈਂ ਸੋਚਿਆ ਚੱਲ ਉਦਣ ਕਹਿਣ ਡਿਆ ਸੀ, ਲਵ ਵੀ ਸਮਝਾਇਆ ਆ, ਚਾਚਾ ਹੁਣ ਨਹੀਂ ਕੋਈ ਗੱਲ ਕਰਦਾ, ਪਰ ਨਹੀਂ, ਉਹਦੀਆਂ ਫੇਰ ਉਹੀ ਗੱਲਾਂ ਰਹੀਆਂ।
ਉਹ ਡੈਡੀ ਜੀ, ਤੁਹਾਨੂੰ ਪਤਾ ਹੀ ਆ, ਜਿਹਦੀ ਜਿੱਦਾਂ ਦੀ ਆਦਤ ਹੋਏ ਨਾ, ਉਹ ਬੰਦਾ ਉਹ ਤੋਂ ਨਹੀਂ ਮੁੜ ਸਕਦਾ। ਤੇ ਚਲੋ ਕੋਈ ਨਹੀਂ, ਤੁਸੀਂ ਹੁਣ ਸਗੋਂ ਖੁਸ਼ ਹੋ ਹਾਂ।
ਮੈਂ ਤਾਂ ਪੁੱਤ ਖੁਸ਼ ਹਾਂ।
ਆਪਾਂ ਕੀ ਪਰਵਾਹ ਨਹੀਂ ਕਰਨੀ ਕਿਸੇ ਦੀ, ਕੋਈ ਗੱਲ ਨਹੀਂ।
ਚਲੋ ਠੀਕ ਆ ਪੁੱਤ।
ਲਵ, ਸੱਚ ਦਵਾਈ ਫੜੀ ਲਿਆਇਓ ਵਿੱਚੇ ਜੇ।
ਹਾਂ, ਲੈ ਆਉਣਾ ਮੈਂ। ਗੁਰਲੀਨ, ਹੁਣ ਆਰਾਮ ਨਾਲ ਨਾ ਦਵਾਈ ਖਾ ਕੇ ਰੈਸਟ ਕਰੀਂ ਤੇ ਅੱਗੇ ਤੋਂ ਆਵੇ ਤੇਰੇ ਅੱਗੇ ਹੱਥ ਜੋੜੇ, ਏਦਾਂ ਦੀ ਅਣਗਹਿਲੀ ਨਾ ਕਰੀਂ। ਵੇਖ ਲੈਣਾ ਆਪਣੀ ਅਣਗਹਿਲੀ ਦਾ ਨਤੀਜਾ। ਤੇ ਨਾਲੇ ਆ ਮੰਮੀ ਨੂੰ ਵੀ ਆ ਲੈਣ ਦੇ, ਇਹਨਾਂ ਦੇ ਵੀ ਚੰਗੀ ਤਰ੍ਹਾਂ ਕੰਨ ਖਿੱਚਦਾ ਵਾਂ ਕਿ ਹੁਣ ਵਾਂਢੇ ਬੱਸ ਕਰੋ, ਉਹ ਘਰ ਦੀ ਕੰਡੀਸ਼ਨ ਤੇ ਵੇਖ ਲਓ। ਮੰਮੀ ਵੀ ਨਾ ਚਲੋ ਕਿਤੇ ਜਾਣਾ ਆਉਣਾ ਬਣਿਆ, ਮੰਨ ਲਓ ਹਫ਼ਤੇ 'ਚ ਮੇਰੇ ਹਿਸਾਬ ਨਾਲ 4 ਦਿਨ ਤੇ ਵਾਂਢੇ ਰਹਿੰਦੇ ਆ ਤੇ 2 ਦਿਨ ਘਰੇ ਰਹਿੰਦੇ ਆ, ਕੀ ਕਰੇਗਾ ਕੋਈ ਇੱਥੇ?
ਕਿਹਨੂੰ ਕਵੇ ਤੇ ਕਿਹਨੂੰ ਨਾ ਕਹੇ, ਸਾਰੇ ਤੇ ਸਿਆਣੇ ਨੇ। ਹੁਣ ਜੇ ਮੈਂ ਘਰੇ ਨਾ ਹੁੰਦਾ ਤੇ ਫਿਰ ਕੌਣ ਲੈ ਕੇ ਜਾਂਦਾ? ਤੇ ਨਾਲੇ ਇੱਕ ਗੱਲ ਧਿਆਨ ਨਾਲ ਸੁਣੀ ਜੇ ਨਾ, ਡਾਕਟਰ ਨੇ ਕੀ ਕਿਹਾ ਵਾ? ਉਹ ਆਂਦਾ ਚੰਗੇ ਤੇ ਤੁਸੀਂ ਹੋਰ ਨਹੀਂ ਥੋੜਾ ਲੇਟ ਕੀਤਾ, ਨਹੀਂ ਤੇ ਤੁਹਾਨੂੰ ਤੇ ਸਾਡੇ ਆਉਣ ਵਾਲੇ ਬੱਚੇ ਦੋਵਾਂ ਨੂੰ ਜਿਹੜੀ ਹੈ ਜਾਨ ਨੂੰ ਖਤਰਾ ਸੀ।
ਕੋਈ ਗੱਲ ਨਹੀਂ ਲਵ, ਅੱਗੇ ਤੋਂ ਨਾ ਮੈਂ ਧਿਆਨ ਰੱਖਾਂਗੀ।
ਚੱਲ ਕੋਈ ਗੱਲ ਨਹੀਂ ਗੁਰਲੀਨ, ਤੇ ਮੇਰੇ ਕੋਲ ਵੀ ਜੇ ਗੁੱਸੇ ਨਾਲ ਕੁਝ ਲਫ਼ਜ਼ ਮੂੰਹੋਂ ਨਿਕਲ ਗਏ ਹੋਣਗੇ ਤੇ ਮਾਫ ਕਰ ਦੀਂ, ਦਿਲੋਂ ਨਾ ਲਈਂ, ਕਿਉਂਕਿ ਮੈਨੂੰ ਵੀ ਟੈਨਸ਼ਨ ਆ। ਮੈਨੂੰ ਆਪਾਂ ਦੀ ਹੁਣ ਦੋ ਨਹੀਂ ਤਿੰਨਾਂ ਦੀ ਟੈਨਸ਼ਨ ਆਪਾਂ ਦੀ।
ਚਲੋ।
ਤੇ ਤੂੰ ਏਦਾਂ ਕਰ, ਦਵਾਈ ਕੱਢ, ਮੈਂ ਪਾਣੀ ਲੈ ਕੇ ਆਵਾਂ।
ਕੋਈ ਗੱਲ ਨਹੀਂ, ਲੈ ਆਓ।
ਗੁਰਲੀਨ, ਨਾਲੇ ਹੁਣ ਘੰਟੇ ਕੁ ਬਾਅਦ ਜਿਹੜੀ ਗੋਲੀ ਖਾਣੀ, ਪਤਾ ਨਾ ਉਹਦਾ?
ਹਾਂਜੀ, ਪਤਾ ਵਾ, ਕੋਈ ਗੱਲ ਨਹੀਂ, ਮੈਂ ਖਾ ਲਾਂਗੀ।
ਚੱਲ ਠੀਕ ਆ, ਤੇ ਬਾਕੀ ਨਾਲੇ ਹੁਣ ਮੰਮੀ ਨੂੰ ਨਾ ਪਤਾ ਲੱਗੇ ਵੀ ਆਪਾਂ ਦਵਾਈ ਲੈ ਕੇ ਆਏ ਆ, ਕਿਉਂਕਿ ਮੰਮੀ ਨੇ ਤੈਨੂੰ ਪਤਾ ਹੀ ਆ ਵੀ ਫੇਰ ਸਾਰਾ ਕਸੂਰ ਤੇਰਾ ਹੀ ਕੱਢਣਾ ਵਾ ਵੀ ਤੂੰ ਭੁੱਲ ਕਿੱਦਾਂ ਗਈ। ਉਹ ਵਾ ਜੇ ਮੰਮੀ ਨੇ 3600 ਤੈਨੂੰ ਸੁਣਾਉਣੀਆਂ ਨੇ ਤੇ ਤੁਸੀਂ ਫੇਰ ਨੂੰਹ ਸੱਸ ਨੇ ਆਪੋ ਝਗੜਨਾ ਤੇ ਵਿੱਚ ਮੈਂ ਪੀਸ ਜਾਣਾ ਫੇਰ।
ਕੋਈ ਗੱਲ ਨਹੀਂ, ਮੈਂ ਨਹੀਂ ਦੱਸਦੀ ਹੈਗੀ ਮੰਮੀ ਨੂੰ।
ਆ ਰੱਖਦਾ ਉੱਥੇ ਫਿਰ।
ਕੋਈ ਗੱਲ ਨਹੀਂ, ਰੱਖ ਦੋ।
ਅਜੇ ਮੈਂ ਝੋਨੇ ਕਿੰਨੇ ਕੁ ਦਿਨ ਵੱਢਣੇ?
ਝੋਨਾ ਤਾਂ ਹੁਣ ਪੱਕਾ ਹੀ ਆ। ਆੜ੍ਹਤੀ ਨਾਲ ਕੀਤੀ ਸੀ ਗੱਲ, ਕਹਿੰਦਾ ਸੀ ਬਸ ਦਿਹਾੜੀ ਡੰਗ ਰੁਕ ਜਾਓ ਤੇ ਫਿਰ ਲੈ ਆਇਓ ਵੱਢ ਕੇ।
ਅੱਛਾ ਅੱਛਾ।
ਵੱਢ ਦਾਂਗੇ ਸੋਮ ਮੰਗਲਵਾਰ ਤੱਕ।
ਠੀਕ ਆ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਤੇ ਮੈਨੂੰ ਡਰ ਲੱਗਣ ਡਿਆ ਵਾ, ਪਤਾ ਨਹੀਂ ਮੈਨੂੰ ਹੁਣ ਤੁਸੀਂ ਅੱਗੋਂ ਕੀ ਕਹੋਗੇ।
ਡਰ ਲੱਗਣ ਡਿਆ ਵਾ? ਤੂੰ ਗੱਲ ਕਰ ਜਿਹੜੀ ਹੈਗੀ ਆ, ਦੱਸ, ਦੱਸੇਂਗੀ ਤੇ ਪਤਾ ਲੱਗੂ।
ਕੀ ਕਰਾਂ, ਹੌਸਲਾ ਵੀ ਨਹੀਂ ਪੈਣ ਡਿਆ।
ਨਹੀਂ ਪੈਣ ਡਿਆ ਫਿਰ ਨਾ ਕਰ।
ਮੈਂ ਕਿਹਾ ਜਿਹੜਾ ਲਵ ਸੀ, ਉਹਦੇ ਚਾਚੇ ਦੀ ਕੁੜੀ ਸੀ ਨਵ।
ਹਾਂ।
ਉਹਦਾ ਟੁੱਟ ਗਿਆ ਰਿਸ਼ਤਾ।
ਅੱਛਾ।
ਤੇ ਦੁੱਖ ਤੇ ਮੈਨੂੰ ਬੜਾ ਲੱਗਾ। ਪਰ ਮੈਂ ਨਾ ਓਦਾਂ ਅੱਗੇ ਵੀ ਤੁਹਾਡੇ ਨਾਲ ਰੁੱਖੀ ਰੁੱਖੀ ਗੱਲ ਕਰਨੀ ਚਾਹੁੰਦੀ ਆ, ਪਰ ਕਰਦੀ ਨਹੀਂ। ਇਹ ਆ ਵੀ ਨਹੀਂ ਤੇ ਆਪਾਂ ਨਾ ਪਿੰਦਰ ਵਾਸਤੇ ਵੇਖ ਲਈਏ, ਕੁੜੀ ਸੋਹਣੀ ਸੁਨੱਖੀ ਆ।
ਪਿੰਦਰ ਵੱਲ?
ਹਾਂ।
ਹੈ ਤਾਂ ਠੀਕ ਆ ਤੇਰੀ ਗੱਲ, ਪਰ ਪਿੰਦਰ ਨੂੰ ਪੁੱਛਣਾ ਪੈਣਾ ਵਾ, ਕੀ ਪਤਾ ਅਗਲਾ ਮੰਨੇ ਕਿ ਨਾ ਮੰਨੇ।
ਲੈ, ਸਾਡਾ ਮੁੰਡਾ ਸਾਡੇ ਤੋਂ ਬਗੈਰ ਕਿਤੇ ਜਾਏਗਾ? ਉਹਨੇ ਕਦੀ ਵੀ ਨਹੀਂ ਤੁਹਾਡੀ ਨਾਂਹ ਕਰਨੀ ਹੈਗੀ।
ਚੱਲ ਵੇਖ ਲਈਂ, ਤੂੰ ਗੱਲ ਕਰਕੇ ਪੁੱਛੀਂ ਹਾਂ ਭਲਾ ਕੀ ਆਂਹਦਾ ਵਾ।
ਕੋਈ ਨਹੀਂ, ਮੈਂ ਅੱਜ ਹੀ ਪੁੱਛ ਲਾਂਗੀ, ਮੈਨੂੰ ਤੁਹਾਡੇ ਵੱਲੋਂ ਹਰੀ ਝੰਡੀ ਚਾਹੀਦੀ।
ਉਹ ਚੱਲ ਮੈਂ ਕੀ ਕਹਿਣਾ ਵਾ।
ਹਾਂ।
ਰਿਸ਼ਤਾ ਟੁੱਟਾ ਫੇਰ ਕੀ ਹੋ ਗਿਆ ਵਾ?
ਉਹ ਕੋਈ ਗੱਲ ਨਹੀਂ, ਏਦਾਂ ਦੇ ਕੰਮ ਤਾਂ ਹੁੰਦੇ ਹੀ ਆ।
ਤੇ ਤੂੰ ਕਰ ਲੈ ਗੱਲ ਉਹਦੇ ਨਾਲ, ਮੁੰਡੇ ਨਾਲ, ਜੇ ਮੰਨਦਾ ਤੇ।
ਫੇਰ ਓਦਾਂ ਕਈ ਵਾਰੀ ਸੋਚਨੀ ਆ ਵੀ ਜਿਹੜਾ ਹੁਣ ਵਿਚਾਰੀ ਦਾ ਟੁੱਟ ਗਿਆ ਤੇ ਜੇ ਕਿਤੇ ਰਿਸ਼ਤਾ ਹੋ ਜਾਂਦਾ ਤੇ ਫੇਰ ਅਣਬਣ ਪੈ ਜਾਂਦੀ, ਉਹ ਬਹੁਤਾ ਦੁੱਖ ਹੋਣਾ।
ਉਹ ਚੱਲ ਇਹ ਉੱਪਰ ਵਾਲੇ ਦੇ ਹੱਥ ਵੱਸ ਗੱਲਾਂ ਹੁੰਦੀਆਂ, ਦਾਣੇ ਪਾਣੀ ਦੀ ਖੇਡ ਹੁੰਦੀ ਆ।
ਧੀਆਂ ਵਿਚਾਰੀਆਂ ਮੂੰਹੋਂ ਕੱਢੋ।
ਚਾਹੁੰਦਾ ਤੇ ਕੋਈ ਵੀ ਨਹੀਂਗਾ ਵੀ ਮੈਂ ਮਾੜਾ ਕਰਾਂ। ਤੇ ਕੋਈ ਨਹੀਂ, ਤੂੰ ਕਰ ਲਈਂ ਗੱਲ ਉਹਦੇ ਨਾਲ, ਜੇ ਮੰਨ ਜੂਗਾ ਤੇ ਵੇਖ ਲਾਂਗੇ।
ਕੋਈ ਨਹੀਂ, ਮੈਂ ਅੱਜ ਆਉਂਦਾ ਨਾ ਤੇ ਗੱਲ ਕਰਨੀ ਆ। ਤੇ ਜੇ ਬਾਈ ਚਾਂਸ ਮੇਰੀ ਨਾ ਨਾ ਮੰਨੀ ਤੇ ਫਿਰ ਥੋੜੀ ਜਿਹੀ ਤੁਸੀਂ ਵੀ ਨਾਲ ਸਪੋਰਟ ਕਰਨੀ ਜੀ।
ਮੈਂ ਵੀ ਕਰ ਦੂੰਗਾ।
ਹਾਂ, ਇਹ ਨਾ ਮੇਰੇ ਕੱਲੀ ਤੇ ਹੀ ਗੱਲ ਆਵੇ।
ਉਹ ਨਹੀਂ ਨਹੀਂ।
ਸਾਡੇ ਮੁੰਡੇ ਨੇ ਸਾਡੀ ਮੰਨ ਲੈਣੀ ਆ। ਜੇ ਆਹ ਪਹਿਲਾਂ ਰਿਸ਼ਤਾ ਜਿੱਥੇ ਹੁੰਦਾ ਸੀ ਸ਼ਹਿਰ ਵਿੱਚ, ਉਹ ਕੁੜੀ ਨੇ ਇਹੋ ਕਿਹਾ ਕਿ ਮੈਂ ਪਿੰਡ ਵਿੱਚ ਨਹੀਂ ਰਹਿਣਾ, ਤੇ ਤੂੰ ਵਿਆਹ ਹੋਵੇ ਤਾਂ ਇੱਥੇ ਆ ਜੀਂ। ਤੇ ਸਾਡਾ ਮੁੰਡਾ ਆਂਹਦਾ ਮੈਂ ਨਹੀਂ ਆਪਣੇ ਮਾਂ ਪਿਓ ਨੂੰ ਛੱਡਣਾ ਹੈਗਾ।
ਨਹੀਂ, ਉਹਨੇ ਸਾਡੇ ਤੋਂ ਬਾਹਰ ਥੋੜਾ ਚੱਲਣਾ ਵਾ।
ਆਹ, ਨਾਲੇ ਕੁੜੀ ਪੜ੍ਹੀ ਲਿਖੀ ਆ, ਬੜੀ ਹੁਸ਼ਿਆਰ ਆ, ਤੇ ਚੱਲ ਕਿਤੇ ਸਾਡਾ ਮੁੰਡਾ ਨੌਕਰੀ ਕਰਨ ਡਿਆ, ਅਸੀਂ ਪੈਸੇ ਲੈ ਕੇ ਉਹਨੂੰ ਵੀ ਨੌਕਰੀ ਦਵਾ ਦਾਂਗੇ, ਹੈਂ।
ਇਹ ਤਾਂ ਹੈ ਹੀ ਆ।
ਕਿਤੇ ਸਾਡੇ ਜੀਂਦਿਆਂ ਜੀਂਦਿਆਂ ਇਹ ਸੌਖੇ ਹੋ ਜਾਣਗੇ, ਅਸੀਂ ਕਿਹੜਾ ਸਾਰੀ ਉਮਰ ਬੈਠੇ ਰਹਿਣਾ।
ਉਹ ਤੂੰ ਹੁਣ ਲੰਮੀਆਂ ਕਹਾਣੀਆਂ ਨਾ ਪਾ, ਤੂੰ ਗੱਲ ਛੇੜੀ ਉਹਦੇ ਨਾਲ ਮਰਜ਼ੀ ਕਰੀਂ ਤੇ ਕੋਈ ਗੱਲ ਨਹੀਂ, ਬਾਕੀ ਮੈਂ ਸਾਂਭ ਲੂੰਗਾ।
ਚੱਲ ਬਾਬਾ, ਮੈਂ ਤਾਂ ਗੱਲ ਕੀਤੀ ਆ, ਪਰ ਮੈਂ ਕਿਹਾ ਮੈਨੂੰ ਪਤਾ ਨਹੀਂ ਹੁਣ ਅੱਗੋਂ ਇਹਨਾਂ ਨੇ ਕੀ ਕਹਿ ਦੇਣਾ।
ਕਹਿਣਾ ਤੈਨੂੰ ਮੈਂ ਕੀ ਆ, ਮੈਂ ਤੇ ਗੋਲੀ ਮਾਰਨੀ ਤੈਨੂੰ।
ਚੱਲ ਜੇ ਗੱਲ ਕੀਤੀ ਆ ਤੇ ਕੋਈ ਨਾ ਕੋਈ ਹੱਲ ਨਿਕਲੇ ਹੀ ਆ।
ਐਵੇਂ ਡਰੀ ਜਾਂਦੀ ਆ।
ਹਾਂ, ਕੀ ਹਾਲ ਆ?
ਠੀਕ ਹੈ ਮੰਮੀ ਹੁਣ।
ਗੁਰਲੀਨ ਕਿੱਥੇ ਆ?
ਦਵਾਈ ਖਾ ਕੇ ਰੈਸਟ ਡਈ ਜੇ ਕਰਨ ਹੁਣ।
ਅੱਛਾ, ਠੀਕ ਆ?
ਠੀਕ ਹੀ ਆ ਮੰਮੀ।
ਕੀ ਹੋਇਆ ਸੀ?
ਹੋਣਾ ਕੀ, ਉਹੀ ਕੰਮ ਤੋਂ। ਕੱਲੀ ਹੈਗੀ, ਤੁਹਾਨੂੰ ਪਤਾ ਵੀ ਉਹ ਵੀ ਬਹਿੰਦੀ ਨਹੀਂ ਹੈਗੀ ਤੇ ਕੰਮ ਕਿਤੇ ਡਈ ਹੋਣੀ ਹੈ ਜ਼ਿਆਦਾ ਕਰਨ, ਉਹਦੇ ਕਰਕੇ ਰੈਸਟ ਹੋਈ ਨਹੀਂ ਹੈਗੀ ਤੇ ਚੱਕਰ ਚੁੱਕਰ ਆ ਗਏ ਤੇ ਫਿਰ ਵੀਕਨੈਸ ਜ਼ਿਆਦਾ ਆ ਗਈ।
ਤੇ ਤੂੰ ਆਪ ਥੋੜਾ ਬਹੁਤਾ ਲਾਗੇ ਕਰ ਲੈਣਾ ਸੀ ਨਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਜੀ? ਹੁਣ ਮੈਂ ਦੱਸੋ ਚੁੱਲ੍ਹੇ ਚੌਂਕੇ ਦਾ ਕੰਮ ਨਾਲ ਕਰਾਂ? ਜਿਹੜਾ ਮੈਂ ਕਰਨ ਵਾਲਾ ਹੈਲਪ ਕਰਾ ਦਿੰਦਾ ਵੀ ਹਾਂ ਬਾਹਰੋਂ ਅੰਦਰੋਂ ਕੋਈ ਚੀਜ਼ ਫੜਾਉਣੀ ਹੈ, ਪੈਲੀ ਬੰਨੇ ਦਾ ਵੀ ਮੈਂ ਵੇਖਣਾ ਹੁੰਦਾ ਵਾ। ਇਹ ਸਗੋਂ ਤੁਸੀਂ ਮੰਮੀ ਸਮਝਿਆ ਕਰੋ, ਤੁਸੀਂ ਘਰ 'ਚ ਵੱਡੇ ਜੇ, ਇਹੋ ਜਿਹੇ ਮੌਕੇ ਤੇ ਤੁਹਾਨੂੰ ਜਿਹੜਾ ਘਰੇ ਰਹਿਣਾ ਚਾਹੀਦਾ ਵਾ।
ਤੇ ਘਰੇ ਹੀ ਆ, ਕਿਤੇ ਜਾਣਾ ਵੀ ਤੇ ਪੈ ਹੀ ਜਾਂਦਾ ਵਾ।
ਮੰਮੀ, ਜਾਣਾ ਪੈਂਦਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਾਰ ਦਿਹਾੜੀ 'ਚ ਹੋ ਕੇ ਬੰਦਾ ਵੀ ਆ ਸਕਦਾ ਵਾ। ਹੁਣ ਤੁਸੀਂ ਆਹ ਵੇਖ ਲਓ, ਅੱਜ ਤੁਸੀਂ 2 ਦਿਨਾਂ ਬਾਅਦ ਆਏ ਜੇ, ਤੇ ਇਹੋ ਜੇ ਤੁਸੀਂ ਉਦਣ ਦੇ ਆ ਜਾਂਦੇ।
ਚੱਲ ਮੈਨੂੰ ਤੇ ਸਗੋਂ ਆਪ ਬੜੀ ਟੈਨਸ਼ਨ ਹੋਈ ਜਦੋਂ ਤੇਰਾ ਫੋਨ ਗਿਆ, ਮੈਂ ਤੇ ਉਸੇ ਵੇਲੇ ਭੱਜੀ ਆਈ।
ਮੰਮੀ, ਹੋਰ ਕੋਈ ਗੱਲ ਨਹੀਂ ਹੈਗੀ, ਵੇਲਾ ਲੰਘਿਆ ਮੁੜ ਕੇ ਹੱਥ ਨਹੀਂ ਆਉਂਦਾ। ਘੜੀ ਜੋ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਹਰੇਕ ਚੀਜ਼ ਦਾ ਬਹਾਨਾ ਹੀ ਬਣਦਾ ਵਾ।
ਆਹ, ਬਹਾਨਾ ਹੀ ਬਣਦਾ, ਮਸਾਂ ਤੇ ਆਹ ਟਾਈਮ ਆਇਆ।
ਤੇ ਤੁਸੀਂ ਇਹ ਆ ਵੀ ਥੋੜਾ ਜਿਹਾ ਨਾ ਹੁਣ ਵਾਂਢੇ ਜਿਹੜੇ ਆ, 5-7 ਮਹੀਨੇ ਜਿਹੜੇ ਆ ਬੰਦ ਕਰ ਦਿਓ। ਜਾਣਾ ਵੀ ਹੁੰਦਾ ਨਾ ਕਿਤੇ ਤੇ ਸਾਰ ਦਿਹਾੜੀ ਜਾ ਜਾਇਆ ਕਰੋ। ਜਾਂ ਬਹੁਤੀ ਗੱਲ ਆ ਤੇ ਆਪਾਂ ਦੋਵੇਂ ਜਣੇ ਚੱਲ ਗਏ, ਜੇ ਕਿਤੇ ਜਾਣਾ ਵੀ ਪੈਂਦਾ ਕਿ ਪ੍ਰੋਗਰਾਮ ਤੇ, ਆਪਣੀ ਗਏ ਗੱਡੀ ਤੇ ਆਰਾਮ ਨਾਲ ਘੰਟਾ ਦੋ ਬਹਿ ਕੇ ਕਿਤੇ ਤੇ ਆ ਗਏ।
ਤੈਨੂੰ ਮੈਂ ਆਖਿਆ ਸੀ ਉਦਣ ਵੀ ਚੱਲੀਏ, ਤੂੰ ਆਖਿਆ ਟਾਈਮ ਨਹੀਂ, ਤੇ ਫਿਰ ਗਿਆਂ ਤੇ ਮੇਰੇ 2 ਦਿਨ ਲੱਗ ਹੀ ਗਏ ਆ।
ਉਹ ਤੇ ਮੰਮੀ ਹੈ ਹੀ ਆ, ਪਰ ਹੁਣ ਆਹ ਵੇਖ ਲਓ ਨਾ, ਮਗਰੋਂ ਫੇਰ ਤੁਹਾਨੂੰ ਪੈਰ ਤੇ ਫੋਨ ਕਰਕੇ ਸੱਦਣਾ ਪਿਆ ਵਾ।
ਚੱਲ ਹੁਣ ਠੀਕ ਆ ਨਾ?
ਠੀਕ ਓਦਾਂ ਹੁਣ ਡਾਕਟਰਾਂ ਦਾ ਵੀ 2 ਦਿਨ ਏਦਾਂ ਹੋਣਾ ਵਾ ਮਾੜਾ ਮੋਟਾ ਚੱਕਰਾਂ ਦਾ, ਮੁੜ ਕੇ ਜਿਹੜਾ ਵਾ ਇਹਨਾਂ ਨੇ ਆਪੇ ਹੌਲੀ ਹੌਲੀ ਹੋ ਜਾਣਾ।
ਚੱਲ ਕੋਈ ਨਹੀਂ, ਹੁਣ ਇਹਨੂੰ ਮੈਂ ਆਖਣਾ ਤੂੰ ਕੋਈ ਕੰਮ ਨਾ ਕਰਿਆ ਕਰ, ਮੈਂ ਆਪੇ ਕਰ ਲਿਆ ਕਰੂੰਗੀ।
ਹਾਂਜੀ, ਤੇ ਇਹ ਆ ਵੀ ਤੁਸੀਂ ਨਾਲੇ ਵੇਖੋ ਘਰ 'ਚ ਸਿਆਣੇ, ਤੁਹਾਨੂੰ ਸਾਰਾ ਪਤਾ ਵਾ ਵੀ ਕਿੱਦਾਂ ਕੀ ਕਰਨਾ ਵਾ। ਆਪ ਹੋਵੋਗੇ ਮੰਨ ਲਓ, ਕੇਵਲ ਇਹ ਅਣਗਹਿਲੀ ਕਰਦੀ ਹੈ ਦਵਾਈ ਟਾਈਮੋ ਟਾਈਮ ਖਾਣ ਦੀ, ਤੇ ਤੁਸੀਂ ਆਪ ਤੇ ਕਹਿ ਸਕਦੇ ਜੇ ਗੁਰਲੀਨ ਨਾ ਦਵਾਈ ਖਾ, ਤੇਰਾ ਟਾਈਮ ਹੋ ਗਿਆ ਵਾ।
ਹਾਂ, ਦਵਾਈ ਲਿਆਤੀ ਸੀ ਇਹਨਾਂ ਨੂੰ?
ਹਾਂ, ਦਵਾਈ ਮੰਮੀ ਹਫਤੇ ਦੀ ਲੈ ਆਂਦੀ, ਹੁਣ ਹਫਤੇ ਬਾਅਦ ਚੈੱਕਅਪ ਕਰਵਾਉਣਾ। ਤੇ ਬਹੋ ਤੁਸੀਂ, ਮੈਂ ਪਾਣੀ ਤੁਹਾਡੇ ਲਈ ਲੈ ਕੇ ਆਉਣਾ।